ਇਸਲਾਮਿਕ ਆਤੰਕਵਾਦ ਮੁਰਦਾਬਾਦ। पहलगाम के दोषियों को सजा दो। पहलगाम के दोषियों को सजा दो। पहलगाम के दोषियों को सजा दो। पाकिस्तान मुर्दाबाद। हिंदू एकता जिंदाबाद। हिंदू एकता जिंदाबाद। हिंदू एकता जिंदाबाद। जिंदाबाद। पाकिस्तान मुर्दाबाद। पाकिस्तान मुर्दाबाद। पाकिस्तान मुर्दाबाद। आतंकवादी मुर्दाबाद। पाकिस्तान हाय हाय। पाकिस्तान हाय हाय।
ਕਰੋ ਸਿਆਪਾ ਹਾਏ ਹਾਏ। ਪਾਕਿਸਤਾਨ ਹਾਏ ਹਾਏ। ਆਤੰਕਵਾਦ ਵੱਖਵਾਦ ਮੁਰਦਾਬਾਦ। ਪਹਿਲਗਾਮਾਂ ਦੇ ਦੋਸ਼ੀਆਂ ਨੂੰ ਸਜ਼ਾ ਦਿਓ। ਇਸਲਾਮਿਕ ਆਤੰਕਵਾਦ ਮੁਰਦਾਬਾਦ। ਪਾਕਿਸਤਾਨ ਮੁਰਦਾਬਾਦ।
ਕੀ ਨਾਮ ਹੈ ਜੀ?
ਗੁਰਦਰਸ਼ਨ ਸਿੰਘ ਜੀ।
ਉੱਚੀ ਰੱਖਿਓ। ਕੀ ਨਾਮ ਹੈ ਜੀ?
ਗੁਰਦਰਸ਼ਨ ਸਿੰਘ ਜੀ।
ਠੀਕ ਹੈ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਨਾਭਾ ਅਨਾਜ ਮੰਡੀ ਦੇ ਵਿੱਚ?
ਗੁਰਦਰਸ਼ਨ ਸਿੰਘ ਜੀ, ਭਾਰਤੀ ਕਿਸਾਨ ਸੰਘ, ਵਾਈਸ ਪ੍ਰਧਾਨ ਪੰਜਾਬ।
ਠੀਕ ਹੈ ਜੀ।
ਜੋ ਪਾਕਿਸਤਾਨ ਨੇ ਉੱਥੇ ਆਪਣੇ ਜੰਮੂ ਕਸ਼ਮੀਰ ਦੇ ਵਿੱਚ ਇਹ ਕਾਂਡ ਕੀਤਾ, ਜੋ ਸ਼ਹੀਦ ਕੀਤੇ ਨੇ, ਚੁਣ ਚੁਣ ਕੇ ਨਾਮ ਨਾ ਲੈ ਕੇ ਬੰਦਿਆਂ ਨੂੰ ਸ਼ਹੀਦ ਕੀਤਾ ਗਿਆ, ਇਹ ਬਹੁਤ ਨਿੰਦਣਯੋਗ ਹੈ। ਇਸ ਦੀ ਅਸੀਂ ਭਾਰਤੀ ਕਿਸਾਨ ਸੰਘ ਵੱਲੋਂ ਨਿਖੇਧੀ ਕਰਦੇ ਹਾਂ।
ਠੀਕ ਹੈ ਜੀ। ਹੋਰ ਕੀ ਮੰਗ ਕਰਦੇ ਹੋ ਸਰਕਾਰ ਤੋਂ, ਸੈਂਟਰ ਸਰਕਾਰ?
ਸੈਂਟਰ ਸਰਕਾਰ ਵੈਸੇ ਆਪਦੇ ਲੈਵਲ ਤੇ ਬਹੁਤ ਕੁਝ ਕਰ ਰਹੇ ਨੇ, ਬਹੁਤ ਫੁਰਤੀ ਦਿਖਾਈ ਹੈ।
ਠੀਕ ਹੈ।
ਜਿਵੇਂ ਮੌਕੇ ਤੇ ਅਮਿਤ ਸ਼ਾਹ ਜੀ ਪਹੁੰਚੇ, ਮੋਦੀ ਜੀ ਪਹੁੰਚੇ, ਉਹਨਾਂ ਨੇ ਮੌਕੇ ਤੇ ਮੀਟਿੰਗ ਲਈਆਂ।
ਠੀਕ ਹੈ।
ਅਸੀਂ ਭਾਰਤ ਸਰਕਾਰ ਦਾ ਪੂਰਾ ਕਹਿੰਦੇ ਹਾਂ ਵੀ ਕੈੜਾ ਹੋ ਕੇ ਪਾਕਿਸਤਾਨ ਤੇ ਵੀ ਕਾਰਵਾਈ ਕੀਤੀ ਜਾ। ਅਸੀਂ ਭਾਰਤ ਸਰਕਾਰ ਦੇ ਨਾਲ ਹਾਂ ਇਸ ਮਸਲੇ 'ਚ।
ਠੀਕ। ਉੱਚੀ ਰੱਖਿਓ ਜੀ।
ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀਆਂ ਨੇ ਨਿਹੱਥੇ ਲੋਕਾਂ ਤੇ ਜ਼ੁਲਮ ਕੀਤਾ, ਉਹ ਬਹੁਤ ਹੀ ਨਿੰਦਣਯੋਗ ਆ, ਬਹੁਤ ਹੀ ਮਾੜਾ ਹੈ। ਸਾਰਾ ਭਾਰਤ ਇਸ ਚੀਜ਼ ਨੂੰ ਕੰਡੈਮ ਕਰਦਾ ਹੈ ਤੇ ਅਸੀਂ ਵੀ ਅੱਜ ਇੱਥੇ ਆਪਣਾ ਰੋਸ ਮਾਰਚ ਦਿਖਾਇਆ ਮੰਡੀ ਦੇ ਵਿੱਚ, ਤਾਂ ਕਿ ਲੋਕਾਂ ਨੂੰ ਪਤਾ ਲੱਗ ਜਾਵੇ ਵੀ ਇਹ ਵੀ ਸਾਰੇ ਅਸੀਂ ਉਹਨਾਂ ਦੇ ਨਾਲ ਆ ਜਿਨ੍ਹਾਂ ਬੰਦਿਆਂ ਦਾ ਨੁਕਸਾਨ ਹੋਇਆ। ਇਸ ਕਰਕੇ ਮੈਂ ਕਹਿੰਦਾ ਸਰਕਾਰ ਨੂੰ ਤਕੜਾ ਤਕੜਾ ਕਦਮ ਲੈ ਕੇ ਉਹਨਾਂ ਦੇ ਵਿਰੁੱਧ ਐਕਸ਼ਨ ਕਰਨ, ਕਾਰਵਾਈ ਹੋਣੀ ਚਾਹੀਦੀ ਹੈ।
ਰੋਸ ਮਾਰਚ ਭਾਰਤੀ ਕਿਸਾਨ ਸੰਘ ਵੱਲੋਂ ਸਰਦਾਰ ਗੁਰਦਰਸ਼ਨ ਸਿੰਘ ਜੀ, ਜੋ ਸਾਡੇ ਸੂਬੇ ਦੇ ਮੀਤ ਪ੍ਰਧਾਨ ਨੇ, ਉਹਨਾਂ ਦੀ ਰਹਿਨੁਮਾਈ ਵੱਲੋਂ ਨਾਭਾ ਮੰਡੀ ਦੇ ਵਿੱਚ ਕੀਤਾ ਗਿਆ ਔਰ ਨਿਰਸੰਹਾਰ ਜੋ ਉੱਥੇ ਹੋਇਆ, ਨਿਰਦੋਸ਼ ਲੋਕਾਂ ਦੀ ਜੋ ਹੱਤਿਆ ਹੋਈ, ਕਿਸ ਤਰ੍ਹਾਂ ਦੇ ਨਾਲ ਚੁਣ ਚੁਣ ਕੇ ਸਾਡੇ ਹਿੰਦੂ ਵੀਰਾਂ ਨੂੰ ਚੁਣ ਚੁਣ ਕੇ ਮਾਰਿਆ ਗਿਆ। ਸ਼ਰਮ ਦੀਆਂ ਗੱਲਾਂ ਐਸੀਆਂ ਨੇ ਕਿ ਮੈਂ ਆਪ ਜੀ ਦੇ ਸਾਹਮਣੇ ਬਿਆਨ ਨਹੀਂ ਕਰ ਸਕਦਾ। ਸਾਡੇ ਹਿੰਦੂ ਵੀਰਾਂ ਨੂੰ ਕਿਹਾ ਗਿਆ, ਕਲਮਾ ਪੜ੍ਹੋ, ਸੁੰਨਤ ਦਿਖਾਓ, ਪਰ ਜਦ ਉਹਨਾਂ ਨੇ ਕਿਹਾ, ਨਹੀਂ, ਅਸੀਂ ਹਿੰਦੂ ਹਾਂ, ਹਿੰਦੁਸਤਾਨੀ ਹਾਂ, ਤਾਂ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ। ਬੇਰਹਿਮੀ ਦੇ ਨਾਲ, ਆਈਐਸਆਈ ਦੀ ਸਾਜ਼ਿਸ਼ ਦੇ ਨਾਲ ਕੁਝ ਪਾਕਿਸਤਾਨ ਦੇ ਇਸਲਾਮਿਕ ਆਤੰਕਵਾਦ ਨੇ ਜੋ ਹਿੰਦੁਸਤਾਨ ਤੇ ਹਮਲਾ ਕੀਤਾ ਹੈ, ਉਹ ਹਿੰਦੁਸਤਾਨ ਤੇ ਹਮਲਾ ਨਹੀਂ ਕੀਤਾ, ਹਿੰਦੁਸਤਾਨ ਦੀ 100 ਕਰੋੜ ਦੀ ਜਨਤਾ ਨੂੰ ਚੈਲੰਜ ਕੀਤਾ ਹੈ ਔਰ फना हो जाओगे पाक वालो, तुम्हारी दास्तां भी ना होगी दास्तानों में। ਹਿੰਦੁਸਤਾਨ ਅੱਜ ਵਿਸ਼ਵ ਗੁਰੂ ਬਣਨ ਜਾ ਰਿਹਾ ਹੈ। ਹਿੰਦੁਸਤਾਨ ਦੀ ਐਡੀ ਵੱਡੀ ਸ਼ਕਤੀ ਹੈ ਕਿ ਪਾਕਿਸਤਾਨ ਦਾ ਨਾਮ ਨਕਸ਼ੇ ਤੋਂ ਮਿਟਾ ਦਿੱਤਾ ਜਾਏਗਾ। ਇਹ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਹੈ। ਔਰ ਅਸੀਂ ਅੱਜ ਭਾਰਤੀ ਕਿਸਾਨ ਸੰਘ ਵੱਲੋਂ ਇਸ ਨਿਰਦੋਸ਼ ਸਾਡੇ ਹਿੰਦੂ ਵੀਰਾਂ ਦਾ ਜੋ ਕਤਲ ਕੀਤਾ ਗਿਆ ਹੈ, ਉਸ ਕਤਲ ਦੀ ਅਸੀਂ ਨਿਖੇਧੀ ਕਰਦੇ ਹਾਂ ਔਰ ਭਾਰਤੀ ਕਿਸਾਨ ਸੰਘ ਡਟ ਕੇ ਅੱਜ ਦੇਸ਼ ਦੇ ਨਾਲ ਖੜਾ ਹੈ। ਰਾਸ਼ਟਰਵਾਦ, ਸਾਰੀਆਂ ਸ਼ਕਤੀਆਂ ਇਕਮੁੱਠ ਹੋ ਕੇ ਪਾਕਿਸਤਾਨ ਨੂੰ ਮੂੰਹ ਤੋੜਵਾਂ ਜਵਾਬ ਦੇਣਗੀਆਂ। भारत माता की जय! भारत माता की जय! जो हमसे टकराएगा, भारत माता की।
ਕੁਲਵਿੰਦਰ ਜੀ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਮੰਗ ਕਰਦੇ ਹੋ ਤੁਸੀਂ?
ਅੱਜ ਜੋ ਸਾਡੇ ਕਿਸਾਨ ਸੰਘ ਵੱਲੋਂ ਰੋਸ ਮਾਰਚ ਸਾਡੇ ਪੰਜਾਬ ਦੇ ਪ੍ਰਧਾਨ ਗਿੰਨੀ ਢਿੱਲੋਂ ਜੀ ਤੇ ਸਾਡੇ ਵਾਈਸ ਪ੍ਰਧਾਨ ਸਰਦਾਰ ਗੁਰਦਰਸ਼ਨ ਸਿੰਘ ਜੀ ਅਭੇਪੁਰ ਦੀ ਅਗਵਾਈ ਵਿੱਚ ਕੱਢਿਆ ਗਿਆ ਹੈ, ਜਿਸ ਵਿੱਚ ਕਿ ਇਹ ਅਸੀਂ ਸਾਰੇ ਮਹਿਸੂਸ ਕਰਦੇ ਹਾਂ ਕਿ ਸਾਰਿਆਂ ਦੇ ਮਨਾਂ 'ਚ ਬਹੁਤ ਰੋਸ ਹੈ। ਬਹੁਤ ਮੰਦਭਾਗੀ ਘਟਨਾ ਹੈ, ਜਿਹਦੀ ਜਿੰਨੀ ਵੀ ਨਿੰਦਾ ਕੀਤੀ ਜਾ ਸਕੇ ਉਨੀ ਥੋੜ੍ਹੀ ਹੈ। ਅਸੀਂ ਸਾਰਾ ਸਮੁੱਚਾ ਕਿਸਾਨ ਭਾਈਚਾਰਾ, ਸਮੁੱਚਾ ਸਿੱਖ ਜਗਤ, ਸਮੁੱਚੇ ਅਸੀਂ ਜਿੰਨੇ ਭਾਈਚਾਰੇ ਹਾਂ, ਅਸੀਂ ਹਿੰਦੂ ਭਰਾਵਾਂ ਦੇ ਨਾਲ ਡਟ ਕੇ ਖੜ੍ਹੇ ਹਾਂ। ਉਹਨਾਂ ਦੀ ਬਾਹ ਵੱਲ ਵੀ ਨਹੀਂ ਵੇਖਣ ਦਿੰਦੇ। ਸਾਡੇ ਦੇਸ਼ ਦੇ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਵੱਲੋਂ ਠੋਕਵਾਂ ਜਵਾਬ ਦਿੱਤਾ ਗਿਆ ਹੈ ਤੇ ਦੇਸ਼ ਦੇ ਗ੍ਰਹਿ ਮੰਤਰੀ ਮਾਨਯੋਗ ਅਮਿਤ ਸ਼ਾਹ ਜੀ ਆਪ 2 ਦਿਨ ਉੱਥੇ ਜਾ ਕੇ ਸਾਰਾ ਘਟਨਾ ਦਾ ਜਾਇਜ਼ਾ ਲੈ ਕੇ ਸਾਰਾ ਮੋਨੀਟਰਿੰਗ ਪ੍ਰਧਾਨ ਮੰਤਰੀ ਜੀ ਕਰ ਰਹੇ ਆ ਤੇ ਪੂਰਾ ਦੇਸ਼ ਇਸ ਸਮੇਂ ਸੋਗ ਦੀ ਲਹਿਰ ਹੈ। ਸੋ ਮੈਂ ਪਾਕਿਸਤਾਨ ਨੂੰ ਇਹ ਚੇਤਾਵਨੀ ਦੇਣੀ ਚਾਹੁੰਦਾ ਕਿ ਤੁਸੀਂ ਇਹੋ ਜਿਹੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਕਿਉਂਕਿ ਅਸੀਂ ਸਾਰੇ ਹਿੰਦੁਸਤਾਨੀ ਇੱਕ ਮੁੱਠ ਹਾਂ। ਭਾਰਤ ਮਾਤਾ ਕੀ ਜੈ।
ਕੀ ਮੰਗ ਕੀ ਕਰਦੇ ਹੋ ਸੈਂਟਰ ਸਰਕਾਰ ਤੋਂ?
ਮੈਂ ਸੈਂਟਰ ਸਰਕਾਰ ਤੋਂ ਮੰਗ ਕਰਦਾ ਜੀ।
ਪ੍ਰਧਾਨ ਮੰਤਰੀ ਜੀ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਧਾਨ ਮੰਤਰੀ ਜੀ ਤੋਂ, ਵੈਸੇ ਤਾਂ ਪ੍ਰਧਾਨ ਮੰਤਰੀ ਸਾਰਾ ਕੁਝ ਕਰ ਰਹੇ ਨੇ ਜੀ।
ਠੀਕ ਹੈ।
ਉਹ ਆਪ ਬਹੁਤ ਇਸ ਗੱਲ ਤੇ ਅਡਿੱਗ ਨੇ ਕਿ ਦੇਸ਼ 'ਚ ਕੋਈ ਵੀ ਇਹੋ ਜਿਹੀ ਅਣਸੁਖਾਵੀਂ ਘਟਨਾ ਜਾਂ ਆਤੰਕਵਾਦ ਨੂੰ ਨਹੀਂ ਫੈਲਣ ਦਿੱਤਾ, ਪਰ ਸਾਨੂੰ ਵਿਸ਼ਵਾਸ ਹੈ ਕਿ ਉਹ ਪੂਰੀ ਕਾਰਵਾਈ ਕਰਨਗੇ। ਮੈਂ ਦੇਸ਼ 'ਚ ਮੰਗ ਕਰਦਾ ਕਿ ਸਾਡੇ ਸਾਰੇ ਭਾਈਚਾਰਿਆਂ ਦੀ ਜਿਹੜੀ ਸੁਰੱਖਿਆ ਹੈ, ਉਹ ਯਕੀਨੀ ਬਣਾਈ ਜਾਵੇ ਆਉਣ ਵਾਲੇ ਟਾਈਮ 'ਚ, ਤਾਂ ਜੋ ਇਹੋ ਜਿਹੀ ਘਟਨਾ ਨਾ ਵਾਪਰ ਸਕੇ। ਧੰਨਵਾਦ।